ਹਾਲੇ ਲੈਂਡ ਦੀ ਜਿਹੜੀ ਕਿਸਮ ਹੈ, ਉਹ ਐਗਰੀਕਲਚਰ ਹੀ ਹੈ।
ਹਾਂਜੀ, ਹਜੇ ਤੱਕ ਐਗਰੀਕਲਚਰ ਹੈ।
ਹਾਂਜੀ, ਆਪਾਂ ਇਹਨੂੰ ਐਗਰੀਕਲਚਰ ਲੈਂਡ ਤੋਂ ਨਾਨ ਐਗਰੀਕਲਚਰ ਕਨਵਰਜਨ ਕਰਨ ਲਈ ਹਾਲੇ ਅਪਲਾਈ ਕਰਨਾ।
ਫਿਰ ਇਹ ਫੈਕਟਰੀ ਲਾਉਣ ਦੀ ਬਜਾਏ ਇੱਥੇ ਨਰਮਾ ਬੀਜੋਗੇ? ਵਾਅਦਾ ਕਰਦੇ ਹੋ?
ਸਰਦਾਰ ਜੀ,
ਜੇ ਖੇਤੀਬਾੜੀ ਲਈ ਹੈ, ਫਿਰ ਤੁਸੀਂ ਨਰਮਾ ਲਾਓਗੇ? ਦੱਸੋ।
ਸਰਦਾਰ ਜੀ, ਜਨ ਸੁਣਵਾਈ ਜਿਸ ਕੰਮ ਲਈ ਹੋਈ ਹੈ, ਉਹੀ ਕੰਮ ਕਰਾਂਗੇ।
ਹਾਂ, ਕਿਸ ਮਕਸਦ ਲਈ ਹੈ?
ਸੀਮੈਂਟ ਪਲਾਂਟ ਲਾਵਾਂਗੇ।
ਨਹੀਂ, ਤੁਸੀਂ ਤਾਂ ਖੇਤੀਬਾੜੀ ਕਹਿ ਰਹੇ ਹੋ।
ਜਿਹੜਾ ਤੁਸੀਂ ਨਾ ਟਰੀਟ ਕਰਨਾ, ਵਾਟਰ ਟਰੀਟ ਕਰਨਾ, ਉਹ ਹਿਊਮਨ ਦੇ ਵਰਤਣ ਦੇ ਯੋਗ ਹੈ?
ਨਹੀਂ ਹੈ।
ਜਿਸ ਪਲਾਂਟ ਦੀ ਸੁਆਹ ਵੇਸਟੇਜ ਪੋਲੂਸ਼ਨ ਕਰਦੀ ਆ, ਤਾਂ ਉਹ ਇੰਡਸਟਰੀ ਪੋਲੂਸ਼ਨ ਕਿਉਂ ਨਹੀਂ ਕਰਦੀ?
ਜੀ। ਜੀ।
ਉਹ ਪੋਲੂਸ਼ਨ ਜ਼ੋਨ ਤੋਂ ਬਾਹਰ ਕਿਵੇਂ ਹੈ ਜੀ? ਸਰ, ਤੇਤੀ ਹਜ਼ਾਰ ਤੋਂ ਲੈ ਕੇ ਅਠੱਤੀ ਹਜ਼ਾਰ ਟਨ ਰੋਜ਼ ਦਾ ਕੋਲਾ ਸੜਦਾ ਸਰ ਉੱਥੇ।
ਜੀ।
ਇੱਕ ਅੰਗੀਠੀ ਦੇ ਵਿੱਚ ਚਾਰ ਕੋਲੇ ਪਾ ਕੇ ਆਪਾਂ ਆਪਣੇ ਕਮਰੇ ਦੇ ਵਿੱਚ ਬਾਲ ਲਈਏ ਸਰ, ਉਹ ਕਮਰੇ ਦੇ ਵਿੱਚ ਪਏ ਚਾਰੇ ਬੰਦਿਆਂ ਦੀ ਮੌਤ ਹੋ ਜਾਂਦੀ ਹੈ।
ਜੀ। ਜੀ।
ਤੇਤੀ ਹਜ਼ਾਰ ਟਨ।
ਬਿਲਕੁਲ ਠੀਕ ਹੈ, ਚੱਲਦਾ ਉੱਥੇ ਉਹਦੀ ਪਬਲਿਕ।
ਸਰ, ਇੱਕ ਮਿੰਟ ਸਰ, ਮੈਂ ਆਉਂਦਾ। ਉਸ ਤੋਂ ਬਾਅਦ ਜਿਹੜੀ ਉੱਥੋਂ ਐਸ਼ ਤੁਸੀਂ ਲੈ ਕੇ ਆਉਣੀ ਆ ਸਰ, ਤੁਹਾਨੂੰ ਪਤਾ ਵੀ ਇਹ ਹਵਾ ਦੇ ਨਾਲ ਘੁਲ ਕੇ ਇਹ ਬਹੁਤ ਛੇਤੀ ਬੱਚਿਆਂ, ਬਜ਼ੁਰਗਾਂ ਤੇ ਖੇਡਣ ਜਾਂ ਕੰਮ ਕਰਨ ਵਾਲੇ ਨੌਜਵਾਨਾਂ ਜਾਂ ਬੰਦਿਆਂ ਦੇ ਸਰੀਰ ਦੇ ਵਿੱਚ ਅੰਦਰ ਜਾ ਕੇ, ਇਹ ਬਲੱਡ ਦੇ ਵਿੱਚ ਘੁਲ ਕੇ, ਸਾਰੇ ਸਰੀਰ ਦੇ ਵਿੱਚ ਫੈਲ ਕੇ, ਇੱਕ ਇੱਕ ਕਰਕੇ ਹੌਲੀ ਹੌਲੀ ਸਾਰੇ ਆਰਗਨਸ, ਜਿਹੜੇ ਸਾਡੇ ਅੰਦਰੂਨੀ ਅੰਗ ਨੇ, ਉਹਨਾਂ ਨੂੰ ਇੰਪੈਕਟ ਕਰਦੇ ਆ।
ਜੀ।
ਜਿਸ ਕਾਰਖਾਨੇ ਦੇ ਵਿੱਚੋਂ ਲੱਗਣੇ ਨਿਕਲਣ ਵਾਲੀ ਉਹਦੀ ਸੁਆਹ ਇੰਨੀ ਖਤਰਨਾਕ ਹੈ, then ਉਹ ਹਾਰਮਫੁਲ ਕਿਉਂ ਨਹੀਂ ਹੈਗਾ ਫਾਰ ਹਿਊਮਨਸ?